ਇੱਕ ਦਿਨ ਇਦਾਂ ਸਿਰ ਕਰ ਦਿੱਤਾ, ਮੈਂ ਕਿਹਾ ਸਿਰ ਚਾਹੀਦਾ ਸਿਰ ਲੈ ਲਓ, ਤੁਸੀਂ ਸਾਡੇ ਭਾਈ ਆ, ਗੁੱਸੇ 'ਚ ਆ। ਇਹਨਾਂ ਦੇ ਬੰਦੇ ਬਣਨਾ ਨਹੀਂ ਛਿੱਤਰਾਂ ਤੋਂ ਬਿਨਾਂ, ਔਰ ਤੁਸੀਂ ਕੁਛ ਨਹੀਂ ਬਾਉਣੇ। ਛਿੱਤਰ ਦੇਖਿਓ ਇੱਧਰ ਕਿਦਾਂ ਦੇ।
ਹੰਸ ਰਾਜ ਜੀ, ਹੰਸ ਰਾਜ ਜੀ।
ਜਿਹੜਾ ਤੁਹਾਨੂੰ ਰੋਕੇ ਇੱਕ ਫੋਨ ਕਰ ਦੇਣਾ। ਮੇਰਾ ਨੰਬਰ ਹੈ ਅਠਾਨਵੇਂ ਇੱਕ ਸੌ ਇਕਵੰਜਾ ਤੇ ਪਚਵੰਜਾ ਪੰਜ ਪਚਵੰਜਾ, ਜਿਹੜਾ ਮੈਂ ਹੀ ਚੁੱਕਦਾ। ਮੇਰਾ ਨੰਬਰ ਹੈ ਅਠਾਨਵੇਂ ਇੱਕ ਸੌ ਇਕਵੰਜਾ ਤੇ ਪਚਵੰਜਾ ਪੰਜ ਪਚਵੰਜਾ, ਜਿਹੜਾ ਮੈਂ ਹੀ ਚੁੱਕਦਾ। ਇਹ ਬੱਤੀ ਵੀ ਮੈਨੂੰ ਲੱਗਦਾ ਉਹਨਾਂ ਨੇ ਕਰਵਾਈ ਹੋਣੀ ਬੰਦ।
ਹਾਂਜੀ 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 ਹਾਂਜੀ, ਉਹਨਾਂ ਨੇ ਕਰਵਾਈ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ, ਕਿਉਂਕਿ ਸਾਡਾ ਭਰਾ ਤਾਂ ਇਦਾਂ ਦਾ, ਉਹਦਾ ਗਲਾ ਪੰਦਰਾਂ ਪਿੰਡਾਂ 'ਚ ਆਵਾਜ਼ ਜਾਊਗੀ। ਮਗ ਫਟਿਆ ਹੋਇਆ ਦਾਤੇ ਦੀ ਰਹਿਮਤ। ਨਾਂ ਨੂੰ ਕਰ ਲਿਓ ਸਾਰਿਆਂ ਦੇ ਨੋਟ।
ਨੋਟ ਕੀਤੇ ਆ, ਮੈਂ ਲੈ ਕੇ ਪਾਈ ਪਾਈ ਦਾ ਹਿਸਾਬ ਬੈਠਾ।
ਤੇ ਜੇ ਤੁਹਾਡੇ ਪੈਰਾਂ 'ਚ ਆ ਕੇ ਮੱਥਾ ਨਾ ਟੇਕਿਆ, ਇਹ ਹੁਣ ਯੁੱਗ ਪਲਟਣਾ ਹੈ।
ਹਾਂਜੀ।
ਮੇਰੀ ਬੋਲੀ ਜ਼ਰੂਰ ਨਰਮ ਹੈ, ਤਾਂ ਮੇਰੇ ਜਿਹੜੇ ਕੰਮ ਹੈ ਨਾ, ਮੇਰੇ ਬਾਬਾ ਜੀਵਨ ਸਿੰਘ ਬੋਲਿਆ ਕਰੂ ਤੁਹਾਡੇ ਚੋਂ ਸਾਰੇ।
ਕੋਈ ਨਹੀਂ, ਕੋਈ ਨਹੀਂ ਬੋਲੀ।
ਰੋਜ਼ ਅਪੀਲ ਕਰਦਾ, ਨਹੀਂ ਤੇ ਬਾਬਾ ਜੀਵਨ ਸਿੰਘ ਦੀਆਂ ਫੌਜਾਂ ਜਾਂ ਗਰੀਬ ਆਦਮੀ ਨੂੰ ਜਦੋਂ ਗੁੱਸਾ ਆ ਜਾ, ਅੱਗ ਲਾ ਦਿੰਦਾ ਧਰਤੀ ਨੂੰ। ਗਰੀਬ ਦੇ ਗੁੱਸੇ ਤੋਂ ਬਚੋ, ਗਰੀਬ ਦੀ ਬਦਦੁਆ ਤੋਂ ਬਚੋ। ਮੇਰਾ ਸੁਨੇਹਾ ਜ਼ਰੂਰ ਦੇ ਦਿਓ ਉਹਨਾਂ ਨੂੰ। ਤੁਹਾਨੂੰ ਪਹਿਲੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕ੍ਰਿਸ਼ਨ ਜੀ,
ਆਓ।
ਤੁਹਾਡਾ ਨਾਂ ਹੀ ਇਦਾਂ ਦਾ ਹੈ, ਤੇ ਫਿਰ ਤੁਸੀਂ ਰੱਥ ਵਾਲੇ ਆ, ਤੇ ਫਿਰ ਤੁਹਾਨੂੰ ਅਰਜਨ ਨੂੰ ਲਿਆਉਣ ਲਈ ਥੋੜਾ ਤਕਲੀਫ ਤਾਂ ਕਰਨੀ ਪਊ।
ਹਾਂਜੀ। ਠੀਕ ਹੈ ਜੀ, ਨਹੀਂ ਸਾਡਾ ਅਰਜਨ ਠੀਕ ਹੈ ਜੀ।
ਹੈਂ? ਕ੍ਰਿਸ਼ਨ ਨੇ ਰੱਥ ਚਲਾਇਆ ਸੀ ਤੇ ਅਰਜੁਨ ਨੇ ਤੀਰ ਚਲਾਏ ਸੀ, ਤੇ ਰੱਥ ਚਲਾਉਣ ਵਾਲੇ ਨੂੰ ਥੋੜੀ ਬਹੁਤੀ ਤਕਲੀਫ ਤਾਂ ਹੁੰਦੀ ਹੈ।
ਹੁੰਦੀ ਹੈ ਜੀ ਤਕਲੀਫ ਤਾਂ।
ਤੇ ਬਾਬਾ ਜੀਵਨ ਸਿੰਘ ਦੀ ਸੈਨਾ ਥੱਕਣ ਲੱਗੀ ਹੈ, ਥੱਕਣ ਲੱਗੀ ਹੈ, ਡਰਨ ਲੱਗੀ ਕਿਸੇ ਤੋਂ?
ਨਹੀਂ ਜੀ, ਥੱਕ ਨਹੀਂ ਜੀ, ਨਹੀਂ ਜੀ।
ਇਹਨਾਂ ਨੂੰ ਕਹੋ ਇੱਕ ਦੋ ਦਿਨ ਹੋਰ ਕਰ ਲਓ,
ਠੀਕ ਹੈ ਜੀ।
ਨਾਂ ਨੂੰ ਕਰ ਲਿਓ ਸਾਰਿਆਂ ਦੇ ਨੋਟ।
ਨੋਟ ਕੀਤੇ ਆ, ਮੈਂ ਲੈ ਕੇ ਪਾਈ ਪਾਈ ਦਾ ਹਿਸਾਬ ਬੈਠੂੰਗਾ ਇਹਨਾਂ ਤੋਂ।
ਤੇ ਜੇ ਤੁਹਾਡੇ ਪੈਰਾਂ 'ਚ ਆ ਕੇ ਮੱਥਾ ਨਾ ਟੇਕਿਆ, ਇਹ ਹੁਣ ਯੁੱਗ ਪਲਟਣਾ ਹੈ।
ਹਾਂਜੀ।
ਦੱਸ ਦਿਓ ਤੁਸੀਂ ਕਿ ਯੁੱਗ ਪਲਟਣ ਲੱਗਾ ਹੁਣ।
ਹਾਂਜੀ।
ਜਦੋਂ ਜ਼ੁਲਮ ਦੀ ਇੰਤਹਾ ਹੋ ਜਾਏ, ਜਦੋਂ ਜ਼ੁਲਮ ਦੀ ਇੰਤਹਾ ਹੋ ਜਾਏ, ਫਿਰ ਯੁੱਗ ਪਲਟਦਾ ਹੁੰਦਾ। ਫਿਰ ਜਿਹੜੇ ਸਭ ਤੋਂ ਪਿੱਛੇ ਹੁੰਦੇ ਉਹ ਸਭ ਤੋਂ ਅੱਗੇ ਹੁੰਦੇ, ਜਿਹੜੇ ਬਹੁਤ ਖੱਬੀ ਖਾਨ ਪਾਟੇ ਖਾਨ ਬਣ ਜਾਂਦੇ ਉਹ ਪਿੱਛੇ ਚੱਲ ਜਾਂਦੇ ਹੁੰਦੇ ਆ। ਇਹ ਬਾਬਾ ਬੰਦਾ ਸਿੰਘ ਬਹਾਦਰ ਦੀ ਮਿਹਰਬਾਨੀ ਆ, ਉਹਨੇ ਰੋਟੀ ਖਾਣ ਜੋਗੇ ਕਰਤੇ। ਇਹਦਾ ਮਤਲਬ ਇਹ ਨਹੀਂ ਕਿ ਗਰੀਬ ਭਰਾ ਨੂੰ ਇੰਨਾ ਤੰਗ ਕਰਨਾ। ਮੇਰੀ ਬੋਲੀ ਜ਼ਰੂਰ ਨਰਮ ਹੈ, ਤਾਂ ਮੇਰੇ ਜਿਹੜੇ ਕੰਮ ਹੈ ਨਾ, ਮੇਰੇ ਬਾਬਾ ਜੀਵਨ ਸਿੰਘ ਬੋਲਿਆ ਕਰੂ ਤੁਹਾਡੇ ਚੋਂ ਸਾਰੇ।
ਕੋਈ ਨਹੀਂ, ਕੋਈ ਨਹੀਂ ਬੋਲੀ। ਹਾਂਜੀ।
ਕਿਸੇ ਤੋਂ ਘਬਰਾਉਣ ਦੀ ਲੋੜ ਨਹੀਂ, ਡਰਨ ਦੀ ਲੋੜ ਨਹੀਂ। ਪਹਿਲੀ ਤਰੀਕ ਨੂੰ ਇਹਨਾਂ ਨੂੰ ਜਵਾਬ ਦੇ ਦਿਓ ਤੇ ਦੋ ਨੂੰ ਫਿਰ ਮੇਰੇ ਤੋਂ ਜਵਾਬ ਲੈ ਲਿਓ ਜਿਹੜੀਆਂ ਜ਼ਿਆਦਤੀਆਂ ਹੋਈਆਂ।
ਹਾਂ,
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਉਹਨਾਂ ਕਹੋ ਉੱਥੇ ਡਾਂਗਾਂ ਖਾਧੀਆਂ ਤੁਸੀਂ ਬਾਜ਼ਾਰ 'ਚ ਲਾ ਲਿਆ ਤੋਂ ਪਰਸੋਂ, ਉੱਥੇ ਫਿਰ ਬਹਿ ਜਾਂਦੇ ਜਾ ਕੇ ਹੋਰ ਖਾਂਦੇ ਡਾਂਗਾਂ। ਹੈ ਇਹ ਤੇ ਮੇਰੇ ਸਾਂਭੇ ਹੋਇਆ, ਮੈਂ ਮਿੰਨਤਾਂ ਪਾਉਂਦਾ ਰਹਿੰਦਾ, ਕਿਸੇ ਨਾਲ ਲੜਿਓ ਨਾ, ਫਸਾਦ ਨਾ ਕਰੋ ਪਿੰਡ 'ਚ, ਰੋਜ਼ ਅਪੀਲ ਕਰਦਾ। ਨਹੀਂ ਤੇ ਬਾਬਾ ਜੀਵਨ ਸਿੰਘ ਦੀਆਂ ਫੌਜਾਂ ਜਾਂ ਗਰੀਬ ਆਦਮੀ ਨੂੰ ਜਦੋਂ ਗੁੱਸਾ ਆ ਜਾ ਅੱਗ ਲਾ ਦਿੰਦਾ ਧਰਤੀ ਨੂੰ। ਗਰੀਬ ਦੇ ਗੁੱਸੇ ਤੋਂ ਬਚੋ, ਗਰੀਬ ਦੀ ਬਦਦੁਆ ਤੋਂ ਬਚੋ। ਮੇਰਾ ਸੁਨੇਹਾ ਜ਼ਰੂਰ ਦੇ ਦਿਓ ਉਹਨਾਂ ਨੂੰ ਜਿਹੜੇ ਤੁਹਾਨੂੰ ਗਾਲੀ ਗਲੋਚ ਕੱਢ ਕੇ ਗਏ, ਸਮਝੋ ਆਪਣੇ ਮਾਂ-ਬਾਪ ਨੂੰ ਉਹ ਕੱਢ ਰਿਹਾ। ਔਰ ਦੋ ਤਰੀਕ ਤੋਂ ਬਾਅਦ ਮੈਂ ਦੇਖੂਗਾ ਕਿਹੜਾ ਖੱਬੀ ਖਾਨ ਖੰਘਦਾ ਇੱਥੇ। ਯਾਰ ਕੋਈ ਸ਼ਰਾਫਤ ਦਾ ਜ਼ਮਾਨਾ ਹੀ ਨਹੀਂਗਾ। ਪੈਰਾਂ 'ਚ ਪਿਆ ਨੂੰ ਪੈਰਾਂ 'ਚ ਮੱਥਾ ਟੇਕਦਾ ਤੁਸੀਂ ਦੇਖਦੇ ਹੋਣੇ। ਮੈਂ ਇੱਕ ਦਿਨ ਏਦਾਂ ਸਿਰ ਕਰ ਦਿੱਤਾ, ਮੈਂ ਕਿਹਾ ਸਿਰ ਚਾਹੀਦਾ ਸਿਰ ਲੈ ਲਓ, ਤੁਸੀਂ ਸਾਡੇ ਭਾਈ ਆ, ਗੁੱਸੇ 'ਚ ਆ। ਇਹਨਾਂ ਦੇ ਬੰਦੇ ਬਣਨਾ ਨਹੀਂ ਛਿੱਤਰਾਂ ਤੋਂ ਬਿਨਾਂ, ਔਰ ਤੁਸੀਂ ਕੁਛ ਨਹੀਂ ਪਾਉਣੇ। ਛਿੱਤਰ ਦੇਖਿਓ ਇੱਧਰ ਕਿਦਾਂ ਦੇ।
ਹੰਸ ਰਾਜ ਜੀ, ਹੰਸ ਰਾਜ ਜੀ।
ਤੁਸੀਂ ਕੁਛ ਨਹੀਂ ਕਰਨਾ, ਤੁਸੀਂ ਕੁਛ ਨਹੀਂ ਕਰਨਾ, ਸ਼ਾਂਤੀ ਨਾਲ ਪਹਿਲੀ ਤਰੀਕ ਨੂੰ ਜਿਹੜਾ ਤੁਹਾਨੂੰ ਰੋਕੇ ਇੱਕ ਫੋਨ ਕਰ ਦੇਣਾ। ਮੇਰਾ ਨੰਬਰ ਹੈ ਅਠਾਨਵੇਂ ਇੱਕ ਸੌ ਇਕਵੰਜਾ ਤੇ ਪਚਵੰਜਾ ਪੰਜ ਪਚਵੰਜਾ, ਜਿਹੜਾ ਮੈਂ ਹੀ ਚੁੱਕਦਾ। ਅਠਾਨਵੇਂ ਇੱਕ ਸੌ ਇਕਵੰਜਾ।
ਕਰ ਲਓ ਨੋਟ, ਕਰ ਲੈ ਨੋਟ,
ਕਰ ਲੈ ਕਰ ਲੈ
ਕਰ ਲਓ, ਕਰ ਲਓ,
ਕਰ ਲੈ ਨੋਟ, ਕਰ ਲਓ।
ਸਾਨੂੰ ਤਾਂ ਲਿਖ ਕੇ ਦਿਓ ਜੀ।
ਨਹੀਂ ਨਹੀਂ, ਕੋਈ ਨਾ, ਕੋਈ ਨਹੀਂ, ਦੇ ਦਾਂਗੇ।
ਲਿਖ ਕੇ ਵੀ ਦੇ ਕ੍ਰਿਸ਼ਨ ਜੀ, ਲਿਖ ਕੇ ਵੀ ਦੇ ਦੇਣਗੇ।
ਦੇਖੋ ਲੈ ਕੇ
ਅਠਾਨਵੇਂ ਇੱਕ ਸੌ ਇਕਵੰਜਾ ਅੱਗੇ ਪੰਜ ਪੰਜ ਪਚਵੰਜਾ ਪੰਜ ਪਚਵੰਜਾ।
ਸਰ, ਇੱਕ ਬੇਨਤੀ ਹੈ ਕਿ ਨੰਬਰ ਮੇਰਾ ਫੀਡ ਹੋਣਾ ਚਾਹੀਦਾ ਤੁਹਾਡੇ।
ਤੁਹਾਨੂੰ ਹੁਣ ਕੋਈ ਗਾਲ ਕੱਢੇ ਮੈਨੂੰ ਫੋਨ ਕਰ ਲੈਣਾ, ਮੇਰੇ ਕੋਲ ਨੰਬਰ ਫੀਡ ਕਰਦਾ ਮੈਂ ਲੈਣਾ ਉਹਦੇ ਕੋਲ।
ਹਾਂ, ਨੰਬਰ ਮੇਰਾ ਫੀਡ ਹੋਣਾ ਚਾਹੀਦਾ ਤੁਹਾਡੇ।
ਅਠਾਨਵੇਂ ਇੱਕ ਇਕਵੰਜਾ ਅੱਗੇ ਪੰਜ ਪੰਜ, ਅੱਗੇ ਕੀ ਹੈ, ਅੱਗੇ ਪੈ ਜਾ ਤੂੰ।
ਪੰਜ ਪੰਜ।
ਪਚਵੰਜਾ ਪੰਜ ਪਚਵੰਜਾ, ਉਸ ਪੰਜਾਬੀ ਚ ਬੋਲ ਰਿਹਾ ਮੈਂ। ਅਠਾਨਵੇਂ ਇੱਕ ਸੌ ਇਕਵੰਜਾ ਪੰਜ ਪੰਜ ਪਚਵੰਜਾ ਪੰਜ ਪਚਵੰਜਾ ਪੰਜ ਪੰਜ। ਕੋਈ ਤੁਹਾਨੂੰ ਤੰਗ ਕਰੇ ਫੋਨ ਕਰੋ ਆਪਣੇ ਭਰਾ ਨੂੰ, ਦੇਖੋ ਜਲਵਾ ਫੇ ਮਾਲਕ ਦੀ ਦਇਆ ਨਾਲ। ਯਾਰ ਮੈਂ ਕਹਿੰਦਾ ਸ਼ਰਾਫਤ ਨਾਲ ਚੱਲੀਏ, ਸ਼ਰਾਫਤ ਨਾਲ ਚੱਲੀਏ, ਸ਼ਰਾਫਤ ਨਾਲ ਚੱਲੀਏ।
ਸ਼ੁਕਰ ਹੈ, ਸ਼ੁਕਰ ਹੈ।
ਸਾਡੇ ਸਤਿਗੁਰਾਂ ਨੇ ਕਿਹਾ ਸੀ ਬੇਟਾ ਇਹ ਤੇਰਾ ਇਮਤਿਹਾਨ ਆ ਪੁੱਤਰ, ਇਹ ਚ ਫੇਲ ਨਹੀਂ ਹੋਣਾ। ਜੇ ਏਦਾਂ ਘਰਾਂ ਚ ਆ ਕੇ ਗਾਲੀ ਗਲੋਚ ਕਰਦੇ ਆ ਧੀਆਂ ਭੈਣਾਂ ਨੂੰ, ਕੀ ਕਿਹਾ ਕਿ ਉਹਨੇ ਤੁਹਾਨੂੰ ਕੀ ਕਹਿੰਦੇ
ਉਹਨੂੰ ਉਹ ਉਹਦਾ ਤੇ ਉਹ ਤਾਂ ਮੋੜ ਨਹੀਂ, ਉਹ
ਮੋੜਤਾ ਜੀ ਸਾਨੂੰ ਸਰ ਜੀ, ਉੱਥੇ ਮੋੜਤਾ।
ਕਈ ਸੰਗਤਾਂ ਮੁੜੀਆਂ ਜੀ, ਅਸੀਂ ਆਉਂਦੇ ਸੀ।
ਕਹਿੰਦਾ ਘਰ ਘਰ ਟਾਲ ਦਿਆਂਗੇ ਤੁਹਾਡਾ, ਤੁਹਾਨੂੰ ਅਸੀਂ ਘਰਾਂ 'ਚ ਨਹੀਂ ਵੜਨ ਦੇਣਾ।
ਹੈ?
ਕੁੱਤੇ ਕਮੀਨੇ ਭਾਜਪਾ ਦੇ ਗੁੰਡੇ ਭਾਜਪਾ ਨਾਲ ਰਲੇ, ਜੋ ਸ਼ਬਦ ਉਹਨਾਂ ਨੇ ਭੈੜੇ ਬੋਲੇ ਸੀ ਧੀਆਂ ਭੈਣਾਂ ਨੂੰ ਕਹਿਣ।
ਉਹਨਾਂ ਨੂੰ ਕਹੋ ਤੁਸੀਂ ਹੁਣ ਪਤਾਲਪੁਰੀ ਚ ਜਾਣ ਵਾਲੇ ਆ। ਪਤਾਲਪੁਰੀ ਦੇਖੀ ਕਦੀ ਕਿਸੇ ਨੇ? ਦੇਖੀ ਨਹੀਂ ਅੱਜ ਤੱਕ।
ਨਹੀਂ ਦੇਖੀ ਜੀ।
ਤੁਸੀਂ ਕਹੋ ਹੁਣ ਜਾਣ ਵਾਲੇ ਯੁੱਗ ਪਲਟਣ ਵਾਲਾ ਆ। ਉਹ ਨੀਲੀ ਛੱਤ ਵਾਲਾ ਸਾਡਾ ਰਾਖਾ ਆ, ਬਾਜਾਂ ਵਾਲਾ ਬਾਪੂ ਸਾਡਾ ਰਾਖਾ।
ਸ਼ੁਕਰ ਹੈ, ਸ਼ੁਕਰ ਹੈ ਮੇਰੇ ਮਾਲਕ, ਸ਼ੁਕਰ ਹੈ।
ਤੇ ਬਾਬਾ ਜੀਵਨ ਸਿੰਘ, ਧੀਰ ਸਿੰਘ, ਵੀਰ ਸਿੰਘ, ਤੇ ਜਦੋਂ ਨਾਗਣੀ ਤੇ ਬਾਗਣੀ ਵੱਜੀ ਨਾ ਇਹਨਾਂ ਦੇ, ਠੀਕ ਹੋ ਜਾਣਗੇ, ਓਕੇ ਰਿਪੋਰਟ ਹੋ ਜਾਊ।
ਬੋਲੇ ਸੋਨਿਹਾਲ।
ਸੋ ਕਿਸੇ ਤੋਂ ਘਬਰਾ ਕੇ ਨਹੀਂ ਬੋਲ ਰਿਹਾ।
ਸਾਡੇ ਚਾਰ ਸੌ ਬੰਦੇ ਦਾ ਇਕੱਠ ਸੀਗਾ ਜੀ ਇੱਥੇ।
ਅੱਜ ਤੋਂ ਪਹਿਲਾਂ ਮੈਂ ਕਦੀ ਇਦਾਂ ਬੋਲਿਆ? ਕਦੀ ਨਹੀਂ ਬੋਲਿਆ। ਜੇ ਇਦਾਂ ਧੀ ਦੀ ਭੈਣ ਦੀ ਘਰਾਂ ਚ ਆ ਕੇ ਕਰਨਗੇ ਉਹ, ਤੇ ਫਿਰ ਦੇਖਿਓ ਤੁਸੀਂ, ਇਹਨਾਂ ਨੂੰ ਇਹਨਾਂ ਨੂੰ ਦੱਸਾਂਗੇ ਮਾਲਕ ਦੀ ਦਇਆ ਨਾਲ ਕਿ ਗਰੀਬ ਦੇ ਗਰੀਬ ਸ਼ਰੀਫ ਹੋ ਸਕਦਾ, ਲੇਕਿਨ ਬੇਗੈਰਤ ਨਹੀਂ ਹੋ ਸਕਦਾ।
ਸ਼ੁਕਰ ਹੈ, ਸ਼ੁ- ਠੀਕ ਹੈ।
ਬਚੋ, ਸਾਡੇ ਗੁੱਸੇ ਤੋਂ ਬਚੋ।
ਠੀਕ ਹੈ।
ਇੱਥੇ ਅੱਗ ਹੀ ਅੱਗ ਨਜ਼ਰ ਨਾ ਆਵੇ ਪੂਰੀ ਦੁਨੀਆ 'ਚ। ਤੁਸੀਂ ਤੁਸੀਂ ਸਬਰ ਨਾਲ ਰਹਿਣਾ। ਸਿਰਫ ਨੰਬਰ ਲਿਖ ਲਿਆ ਮੇਰਾ, ਮੈਨੂੰ ਫੋਨ ਕਰੋ ਸਿੱਧਾ ਹੀ, ਕੋਈ ਗੱਲ ਨਹੀਂ।
ਸ਼ੁਕਰ ਹੈ।
ਐਸੀ ਤੇ ਬੜੇ ਬੇਫਿਕਰ ਹੋ ਕੇ ਪਹਿਲੀ ਤਰੀਕ ਨੂੰ ਜਿਹੜਾ ਤੁਸੀਂ ਇੱਕ ਵਾਰੀ ਯਕੀਨ ਜ਼ਰੂਰ ਕਰ ਲੈਣਾ ਮੋਦੀ ਸਾਹਿਬ ਤੇ। ਆ ਹੁਣ ਪੁੱਛ ਰਹੇ ਸੀ ਆ ਤੁਹਾਨੂੰ ਮਿਲ ਰਿਹਾ ਕਿ ਮਿਲ ਰਿਹਾ, ਮਿਲ ਹੀ ਰਿਹਾ, ਐਵੇਂ ਤਾਂ ਨਹੀਂ ਕਹਿ ਰਹੇ ਸੀ।
ਨਹੀਂ ਨਹੀਂ ਮਿਲਦਾ।
ਹਾਂ, ਮਿਲਦਾ ਤਾਂ ਫਿਰ ਉਹੋ ਹੀ ਗਰੀਬ ਗਰੀਬ ਘਰ ਜੰਮਿਆ ਸੀ। ਉਹਦੀ ਮਾਂ ਲੋਕਾਂ ਦੇ ਕੱਪੜੇ ਧੋਂਦੀ ਸੀ ਤੇ ਬਰਤਨ ਮਾਂਜਦੀ ਸੀ। ਬੱਚੇ ਨੂੰ ਬੜੇ ਜ਼ਫਰ ਜਾਲ ਕੇ ਉਹਨੇ ਪਾਲਿਆ ਸੀ। ਮਾਂ ਦੀ ਸੀਸ ਲੱਗ ਗਈ। ਅੱਜ ਤੁਹਾਡਾ ਪ੍ਰਧਾਨ ਮੰਤਰੀ ਹੈ, ਗਰੀਬ ਦਾ ਪੁੱਤ, ਤੇ ਆਹ ਖੇਤ ਦਾ ਖੇਤ ਮਜ਼ਦੂਰ ਦਾ ਪੁੱਤ ਤੁਹਾਡੇ ਕੋਲ ਖੜਾ।
ਹਾਂ ਹਾਂ ਸ਼ੁਕਰ ਹੈ,
ਉਹਨੇ ਭੇਜਿਆ ਹੀ ਉਹ ਬੰਦਾ ਜਿਹਨੂੰ ਆਪ ਨੂੰ ਤਾਂ ਪਤਾ ਹੋਵੇ ਭੁੱਖ ਕੀ ਹੁੰਦੀ ਹੈ, ਪਰ ਗਰੀਬੀ ਕੀ ਹੁੰਦੀ ਹੈ।
ਸ਼ੁਕਰ ਹੈ, ਸ਼ੁਕਰ, ਜੈ ਜੈ।
ਇਸ ਕਰਕੇ ਕਿਸੇ ਨਾਲ ਜ਼ਿਆਦਤੀ ਨਹੀਂ ਕਰਨੀ, ਅਸੀਂ ਨਹੀਂ ਕਿਸੇ ਨਾਲ ਕਰਨੀ। ਜਿਹੜਾ ਕਰੇਗਾ, ਸਿਰਫ ਤੁਹਾਡਾ ਕੰਮ ਹੈ ਮੈਨੂੰ ਦੱਸਣਾ, ਸਿਰਫ ਦੇਖ ਲਾਂਗੇ ਜੋ ਹੋਊਗਾ, ਤੇ ਜ਼ਮਾਨਾ ਨਾਲੇ ਦੇਖੇਗਾ ਕਿ ਗਰੀਬ ਕਿੱਦਾਂ ਲੜਦੇ ਆ।
ਠੀਕ, ਧੰਨਵਾਦ। ਅਸੀਂ ਤਾਂ ਹਰਖ ਮੱਠਾ ਬਟਨ ਦਬਾ ਦਬਾ ਕੇ ਹੀ ਕਰਨਾ, ਹੋਰ ਨਹੀਂ ਕਰਨਾ।
ਹਾਂ, ਇਹੋ ਇਹੋ ਹੀ ਤਰੀਕਾ, ਇਹੋ ਹੀ ਤਰੀਕਾ ਹੈ।
ਗੱਲ ਠੀਕ ਬਸ।
ਇਹੋ ਹੀ ਤਾਂ ਚਾਹੁੰਦੇ ਨੇਗੇ ਕਿ ਕੋਈ ਗਰੀਬ ਦਾ ਬੱਚਾ ਉੱਥੇ ਪਾਰਲੀਮੈਂਟ 'ਚ ਬੈਠੂਗਾ, ਕੋਈ ਕਾਨੂੰਨ ਹੀ ਨਾ ਬਣਾ ਦੇ ਵੀ ਇਹਨਾਂ ਨੂੰ ਜ਼ਮੀਨਾਂ ਮਿਲ ਜਾਣ।
ਠੀਕ,
ਇਹ ਬਣਨੇ ਆ ਕਾਨੂੰਨ, ਦੇਖ ਲਿਓ, ਇਹ ਬਣ ਕੇ ਰਹਿਣੇ ਆ।
ਠੀਕ, ਸੋ ਕਹਿ ਠੀਕ ਹੈ।
ਜੋ ਲਾਈਨ 'ਚ ਸਭ ਤੋਂ ਪਿੱਛੇ ਉਹ ਅੱਗੇ ਆਉਣਗੇ। ਇਹ ਮਾਲਕ ਦੀ, ਉਹਨਾਂ ਨੇ ਕਿਹਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ ਕਿ ਇਨ੍ਹੀਂ ਕੀ ਕਿਰਪਾ ਸੇ ਸਜੇ ਹਮ ਹੈ। ਉਹਨਾਂ ਨੇ ਇਹ ਵੀ ਕਿਹਾ ਸੀ, ਇਨ੍ਹੀਂ ਸਿੱਖੋਂ ਕੋ ਮੈਂ ਪਾਤਸ਼ਾਹੀ ਦਊਂਗਾ। ਹੁਣ ਸਾਢੇ ਤਿੰਨ ਚਾਰ ਸੌ ਸਾਲ ਦਾ ਵਾਅਦਾ ਕੀਤਾ, ਉਹ ਟਾਈਮ ਆ ਗਿਆ ਹੈ।
ਵਾਹ ਜੀ, ਸ਼ੁਕਰ ਹੈ, ਵਾਹ ਜੀ, ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ।
ਮਾਲਕ ਕਿਰਪਾ ਕਰੇ, ਸੱਚਾ ਪਾਤਸ਼ਾਹ ਰਹਿਮ ਕਰੇ। ਸਾਡੀ ਲੜਾਈ ਰੱਬ ਜੋ ਲੜ ਰਿਹਾ, ਆਪੇ ਦੇਖਿਓ ਸਮਾਂ ਆ ਜਾਣਾ।
ਠੀਕ ਹੈ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਇਹ ਬੱਤੀ ਵੀ ਮੈਨੂੰ ਲੱਗਦਾ ਉਹਨਾਂ ਨੇ ਕਰਵਾਈ ਹੋਣੀ ਬੰਦ।
ਹਾਂਜੀ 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 ਸਰ ਜੀ, ਉਹਨਾਂ ਨੇ ਕਰਵਾਈ, ਕੋਈ ਗੱਲ ਨਹੀਂ ਜੀ।
ਨਹੀਂ, ਕੰਮ ਚੱਲ ਰਿਹਾ ਜੀ।
ਕੋਈ ਗੱਲ ਨਹੀਂ, ਕਿਉਂਕਿ ਸਾਡਾ ਭਰਾ ਤਾਂ ਇਦਾਂ ਦਾ, ਉਹਦਾ ਗਲਾ ਪੰਦਰਾਂ ਪਿੰਡਾਂ 'ਚ ਆਵਾਜ਼ ਜਾਊਗੀ। ਮੱਗ ਫਟਿਆ ਹੋਇਆ ਦਾਤੇ ਦੀ ਰਹਿਮਤ ਨਾਲ।
ਗੱਲ ਦੀ
ਬਸ ਉਹਦਾ ਸੁਣ ਗਈ।
ਜਦੋਂ ਰੌਲਾ ਹੀ ਕੋਈ ਨਹੀਂ, ਕਹਾਣੀ ਹੀ ਕੋਈ ਨਹੀਂ।
ਹਾਂ,
ਪੂਰੇ ਵਰਲਡ ਚਲੀ ਜਾਣੀ ਬਾਜੀ।
ਬੱਤੀਆਂ ਬੁੱਤੀਆਂ ਸਾਡੇ ਵੇਲੇ ਪਹਿਲਾਂ ਬੱਤੀਆਂ ਬੁੱਤੀਆਂ ਥੋੜੀ ਹੁੰਦੀਆਂ ਸੀ। ਜਦੋਂ ਅਸੀਂ ਗਾਉਂਦੇ ਹੁੰਦੇ ਵੇਲ ਜੀ ਵੇ, ਸਾਨੂੰ ਉਹ ਵੀ ਗਾਣਾ ਯਾਦ ਹੈ।
ਠੀਕ ਹੈ,
ਇਸ ਕਰਕੇ ਗਾਵਾਂਗੇ, ਜਸ਼ਨ ਕਰਾਂਗੇ।
ਠੀਕ ਹੈ ਜੀ, ਸ਼ੁਕਰ ਹੈ, ਸ਼ੁਕਰ।
ਤੁਸੀਂ ਰਾਜੀ ਰਹੋ, ਖੁਸ਼ ਰਹੋ ਮੇਰੀ।